ਹੈ, ਕਾਹੇ ਰੇ ਬਨ ਖੋਜਨ ਜਾਈ। ਗੁਰੂ ਪਾਤਸ਼ਾਹ ਕਹਿੰਦੇ, ਜਿਹੜੇ ਰੱਬ ਨੂੰ ਤੂੰ ਲੱਭਦਾ ਫਿਰਦਾ ਹੈ, ਜਿਹੜੇ ਆਨੰਦ ਨੂੰ ਤੂੰ ਲੱਭਦਾ ਫਿਰਦਾ ਹੈ, ਉਹ ਜੰਗਲਾਂ ਦੇ ਵਿੱਚ ਨਹੀਂ ਹੈਗਾ। ਬਨ ਕਹਿੰਦੇ ਨੇ ਜੰਗਲ ਨੂੰ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਉਹ ਤਾਂ ਕਣ ਕਣ ਦੇ ਵਿੱਚ ਵਸਦਾ, ਜਰੇ ਜਰੇ ਵਿੱਚ ਵਸਦਾ ਹੈ ਤੇ ਸਾਡੇ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ। ਤੇ ਸਮਾਇਆ ਹੋਇਆ ਵੀ ਆਪਣੇ ਵਿੱਚ ਤੇ ਆਪਣੇ ਨਾਲੋਂ ਵੱਖ ਵੀ ਰਹਿੰਦਾ। ਦੋ ਗੱਲਾਂ ਨੇ। ਪਰਮਾਤਮਾ ਹਰ ਜਗ੍ਹਾ ਦੇ ਉੱਤੇ ਹੈ। ਗੁਰੂ ਪਾਤਸ਼ਾਹ ਕਹਿੰਦੇ ਵੀ ਕੋਈ ਤਾਂ ਪਰਮੇਸ਼ਰ ਦੇ ਗੁਣ ਇਸ ਕਰਕੇ ਗਾਉਂਦਾ ਹੈ, ਗਾਵੈ ਕੋ ਜਾਪੈ ਦਿਸੈ ਦੂਰ। ਕਈਆਂ ਨੂੰ ਇਉਂ ਲੱਗਦਾ ਪਰਮੇਸ਼ਰ ਦੂਰ ਹੈ, ਉਹ ਇਸ ਕਰਕੇ ਪਰਮਾਤਮਾ ਦੇ ਗੁਣ ਗਾਉਂਦੇ ਨੇ ਕਿ ਉਹ ਦੂਰ ਸਮਝ ਕੇ ਉਹਦੇ ਗੁਣ ਗਾ ਰਹੇ ਨੇ ਵੀ ਕਿਤੇ ਦੂਰ ਹੈ, ਅਸੀਂ ਉਹਦੇ ਗੁਣ ਗਾਵਾਂਗੇ, ਉਹਦੀ ਵਡਿਆਈ ਕਰਾਂਗੇ ਤੇ ਸਾਡੇ ਕੋਲ ਆਏਗਾ। ਕੋਈ ਪਰਮੇਸ਼ਰ ਦੇ ਗੁਣ ਗਾ ਰਿਹਾ, ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਹਦੂਰ। ਕੋਈ ਇਹ ਸਮਝ ਰਿਹਾ ਕਿ ਪਰਮਾਤਮਾ ਮੇਰੇ ਨੇੜੇ ਹੈ, ਪਰ ਜੇ ਨੇੜੇ ਸਮਝਦਾ ਹੋਵੇ ਤੇ ਫਿਰ ਮਾੜੇ ਕੰਮ ਕਰੇ ਕਿਉਂ? ਜਦੋਂ ਉਹਨੂੰ ਪਤਾ ਹੈ ਕਿ ਪਰਮਾਤਮਾ ਅੰਤਰਜਾਮੀ ਹੈ, ਮੇਰੇ ਅੰਦਰ ਬੈਠਾ ਹੈ, ਪਰਮਾਤਮਾ ਤਾਂ ਬੈਠਾ ਹੀ ਬੈਠਾ ਹੈ। ਜਿਹੜੇ ਵੀ ਆਪਾਂ ਕਰਮ ਕਰਦੇ ਹਾਂ, ਆਪਾਂ ਖੁਦ ਵੀ ਉਹਨਾਂ ਨੂੰ ਦੇਖਦੇ ਹਾਂ, ਆਪਣਾ ਅੰਦਰਲਾ ਵੀ ਗਵਾਹੀ ਦਿੰਦਾ ਹੈ। ਆਪਾਂ ਕਈ ਵਾਰੀ ਕਰਦੇ ਹਾਂ, ਆਪਾਂ ਕਹਿ ਦਿੰਦੇ, ਆਪਣਾ ਅੰਦਰਲਾ ਆਵਾਜ਼ ਦੇ ਦਿੰਦਾ, ਇਹ ਠੀਕ ਨਹੀਂ ਹੈਗਾ। ਇੱਕ ਵਾਰੀ ਤਾਂ ਆਵਾਜ਼ ਆਉਂਦੀ ਹੈ ਆਪਣੇ ਅੰਦਰ ਵੀ, ਉਹ ਆਵਾਜ਼ ਉਸੇ ਦੀ ਹੈ ਜਿਹੜਾ ਅੰਤਰਜਾਮੀ ਹੈ, ਜਿਹੜਾ ਸਾਡੇ ਅੰਦਰ ਬੈਠਾ ਹੈ, ਸਾਨੂੰ ਗਾਈਡ ਕਰਦਾ ਹੈ। ਉਹ ਕਹਿ ਦਿੰਦਾ ਹੈ ਕਿ ਪੁਰਸ਼ਾ, ਇਹ ਤੇਰੀ ਖੁਰਾਕ ਨਹੀਂ ਹੈਗੀ। ਇਹਨੂੰ ਆਪਾਂ ਜੇ ਇੱਦਾਂ ਸਮਝ ਲਈਏ, ਜੇ ਆਪਾਂ ਪੈਟਰੋਲ ਵਾਲੀ ਗੱਡੀ ਦੇ ਵਿੱਚ ਡੀਜ਼ਲ ਪਾ ਕੇ ਜਾਂ ਕਾਲਾ ਤੇਲ ਪਾ ਕੇ ਚਲਾ ਸਕਦੇ ਹਾਂ? ਨਹੀਂ ਚਲਾ ਸਕਦੇ ਨਾ। ਪਰ ਜਿਹੜੀਆਂ ਚੀਜ਼ਾਂ ਬੰਦੇ ਨੂੰ ਕਰਨੀਆਂ ਚਾਹੀਦੀਆਂ ਜ਼ਿੰਦਗੀ ਦੇ ਵਿੱਚ, ਉਹ ਕਰੇ ਨਾ ਤੇ ਉਹਦੇ ਅਗੇਂਸਟ ਚੱਲਣ ਲੱਗ ਜੇ, ਆਪਣੇ ਹੀ ਉਹ ਵਿਰੁੱਧ ਚੱਲਣ ਲੱਗ ਜੇ। ਸਭ ਤੋਂ ਵੱਡਾ ਦੁਸ਼ਮਣ ਬੰਦਾ ਆਪਣੇ ਆਪ ਦਾ ਹੈ, ਕਿਸੇ ਦਾ ਤਾਂ ਬਾਅਦ ਦੇ ਵਿੱਚ ਹੈ। ਸਭ ਤੋਂ ਜ਼ਿਆਦਾ ਬੰਦਾ ਜ਼ੁਲਮ ਆਪਣੀ ਬਾਡੀ ਤੇ ਕਰਦਾ ਹੈ, ਸਭ ਤੋਂ ਜ਼ਿਆਦਾ ਬੰਦਾ ਦੁਖੀ ਆਪਣੇ ਸਰੀਰ ਨੂੰ ਖੁਦ ਕਰਦਾ, ਕੋਈ ਦੂਜਾ ਨਹੀਂ ਕਰਦਾ। ਤਾਂ ਹੀ ਬਾਣੀ ਕਹਿੰਦੀ ਹੈ, ਦੱਦਾ ਦੋਸ਼ ਨਾ ਦੇਊਂ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜੋ ਮੈਂ ਕਰਦਾ, ਇਹਨੂੰ ਜਪ ਬਾਣੀ ਚ ਗੁਰੂ ਪਾਤਸ਼ਾਹ ਨੇ ਇਉਂ ਕਿਹਾ, ਆਪੇ ਬੀਜ ਆਪੇ ਹੀ ਖਾ। ਆਪਾਂ ਆਪੇ ਹੀ ਬੀਜਦੇ ਹਾਂ। ਆਪਾਂ ਨੂੰ ਕੋਈ ਕਹਿੰਦਾ ਵੀ ਤੂੰ ਨਿੰਦਿਆ ਕਰਿਆ ਕਰ? ਆਪਾਂ ਨੂੰ ਕੋਈ ਆਣ ਕੇ ਸਿਲੇਬਸ ਪੜ੍ਹਾਉਂਦਾ ਵੀ ਤੂੰ ਦੂਜੇ ਨਾਲ ਈਰਖਾ ਕਰਿਆ ਕਰ? ਆਪਾਂ ਨੂੰ ਕੋਈ ਇਹੋ ਜਿਹੀ ਵਿੱਦਿਆ ਪੜ੍ਹਾਉਂਦਾ ਵੀ ਤੂੰ ਦੂਜਿਆਂ ਦੇ ਨਾਲ ਸਾੜਾ ਕਰਿਆ ਕਰ, ਹੰਕਾਰ ਕਰਿਆ ਕਰ? ਨਹੀਂ, ਅਸੀਂ ਖੁਦ ਬਖੁਦ ਉਸ ਪਾਸੇ ਨੂੰ ਤੁਰਦੇ ਹਾਂ। ਤੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਇੱਕ ਤਾਂ ਉਹਨੂੰ ਇਦਾਂ ਗਾਉਂਦੇ ਆ ਕਿ ਉਹ ਦੂਰ ਹੈ, ਇੱਕ ਉਹਨੂੰ ਇਦਾਂ ਗਾਉਂਦੇ ਕਿ ਉਹ ਨੇੜੇ ਹੈ। ਤੇ ਗੁਰੂ ਪਾਤਸ਼ਾਹ ਜੀ ਕੀ ਕਹਿੰਦੇ? ਨਾ ਨੇੜੇ ਨਾ ਦੂਰ। ਪਰਮਾਤਮਾ ਨਾ ਨੇੜੇ ਹੈ ਨਾ ਦੂਰ ਹੈ। ਫਿਰ ਉਹ ਕੀ ਹੈ ਜੀ? ਉਹ ਹੈ ਜੀ ਹਾਜ਼ਰਾ ਹਜ਼ੂਰ ਹੈ। ਹਾਜ਼ਰਾ ਹਜ਼ੂਰ ਦਾ ਮਤਲਬ ਵੀ ਜਿੱਥੇ ਵੀ ਜਾਵਾਂਗੇ ਉਹ ਹਾਜ਼ਰ ਹੈ, ਹਰ ਜਗ੍ਹਾ ਤੇ ਹੀ ਹੈ। ਇਹ ਨਹੀਂ ਵੀ ਉਹਦੇ ਵਿੱਚ ਕੋਈ ਸਪੇਸ ਹੈ, ਕੋਈ ਗੈਪ ਹੈਗਾ ਵੀ ਇੱਥੇ ਕੁ ਹੈਗਾ, ਇੱਥੇ ਨਹੀਂ ਹੈਗਾ, ਇੱਥੇ ਹੈਗਾ, ਇੱਥੇ ਨਹੀਂ ਹੈਗਾ। ਤਾਂ ਉਹ ਪ੍ਰਮਾਤਮਾ ਹਰ ਜਗ੍ਹਾ ਤੇ ਵਸਦਾ ਹੈ, ਸਾਡੇ ਵਿੱਚ ਵੀ ਸਮਾਇਆ ਹੋਇਆ ਹੈ, ਪਰ ਸਾਡੇ ਤੋਂ ਅਲੇਪ ਦਾ ਮਤਲਬ ਹੈ ਸਾਡੇ ਵਿੱਚ ਰਹਿੰਦਾ ਹੋਇਆ ਸਾਡੇ ਤੋਂ ਵੱਖ ਹੈ। ਕਿਵੇਂ ਵੱਖ ਹੈ? ਇਹਦੀ ਮੈਂ ਇੱਕ ਮਿਸਾਲ ਦੇਵਾਂ। ਫਰੀਦ ਸਾਹਿਬ ਜੀ ਦੇ ਕੋਲੇ ਲੋਕ ਨਾ ਨਾਲੀਅਰ ਲੈ ਕੇ ਆਉਂਦੇ ਸੀ, ਜਿੱਦਾਂ ਆਪਾਂ ਮਾਲਵੇ ਵਾਲੇ ਲਲੇਰ ਕਹਿ ਦਿੰਦੇ ਹਾਂ। ਤੇ ਫਰੀਦ ਸਾਹਿਬ ਜੀ ਨੂੰ ਕਿਸੇ ਨੇ ਸਵਾਲ ਕੀਤਾ ਕਿ ਜਿਹੜੇ ਰੱਬ ਦੇ ਰਾਹ ਤੇ ਤੁਰਦੇ ਐ, ਉਹ ਜਦੋਂ ਉਹਨਾਂ ਦੇ ਉੱਤੇ ਸੰਕਟ ਆਉਂਦਾ ਹੈ, ਕੋਈ ਉਹਨਾਂ ਨੂੰ ਸਲੀਬ ਤੇ ਚੜ੍ਹਾ ਦਿੰਦਾ ਹੈ, ਕੋਈ ਉਹਨਾਂ ਨੂੰ ਜ਼ਹਿਰ ਖਵਾ ਦਿੰਦਾ ਹੈ, ਉਹਨਾਂ ਨੂੰ ਇੰਨੇ ਤਸੀਹੇ ਦਿੱਤੇ ਜਾਂਦੇ ਨੇ ਰੱਬ ਦੇ ਪਿਆਰਿਆਂ ਨੂੰ, ਤੇ ਉਹਨਾਂ ਨੂੰ ਦਰਦ ਨਹੀਂ ਹੁੰਦਾ, ਉਹਨਾਂ ਨੂੰ ਤਕਲੀਫ ਨਹੀਂ ਹੁੰਦੀ? ਆਪਾਂ ਵੀ ਅਰਦਾਸ ਵਿੱਚ ਪੜ੍ਹਦੇ ਹਾਂ, ਧਰਮ ਨਹੀਂ ਹਾਰਿਆ, ਸੀ ਨਹੀਂ ਕੀਤੀ। ਤੇ ਸੀ ਨਹੀਂ ਕੀਤੀ ਦਾ ਮਤਲਬ ਦੁੱਖ ਨਹੀਂ ਮੰਨਿਆ ਨਾ, ਇਹੀ ਭਾਵ ਹੈ। ਤਾਂ ਫਿਰ ਉਹਨਾਂ ਨੇ ਕਿਹਾ, ਦੋ ਨਲੇਰ ਲੈ ਕੇ ਆ, ਇੱਕ ਸੁੱਕਾ ਤੇ ਇੱਕ ਹਰਾ। ਜਿਹੜਾ ਹੁਣ ਹਰਾ ਨਾਰੀਅਲ ਆਪਾਂ ਮੰਡੀ ਤੋਂ ਖਰੀਦਦੇ ਹੀ ਹਾਂ, ਜੇ ਆਪਾਂ ਉਹਨੂੰ ਤੋੜਾਂਗੇ, ਬਾਹਰੋਂ ਭੰਨਾਂਗੇ, ਕੁਹਾੜੀ ਮਾਰ ਕੇ ਜਾਂ ਆਰੇ ਨਾਲ ਚੀਰਾਂਗੇ, ਤੇ ਉਹਦੀ ਵਿਚਲੀ ਜਿਹੜੀ ਗਿਰੀ ਸਾਬਤ ਨਹੀਂ ਮਿਲੂਗੀ। ਬਹੁਤ ਸੰਜਮ ਦੇ ਨਾਲ ਉਹਦੀ ਗਿਰੀ ਨੂੰ ਬਚਾਉਣਾ ਪੈਂਦਾ ਹੈ। ਕਿਉਂ? ਕਿਉਂਕਿ ਉਹ ਗਿਰੀ ਨਲੇਰ ਦੇ ਨਾਲ ਜੁੜੀ ਹੋਈ ਹੈ। ਆਪਣੀ ਵੀ ਜਿਹੜੀ ਆਤਮਾ ਹੈ, ਆਪਣੇ ਰੋਮ ਰੋਮ ਦੇ ਨਾਲ ਜੁੜੀ ਹੋਈ ਹੈ। ਆਪਣੇ ਜਿੱਥੇ ਵੀ ਥੋੜ੍ਹਾ ਜਿਹਾ ਪਿੰਚ ਕਰੋ, ਉੱਥੇ ਦਰਦ ਹੁੰਦਾ ਕਿ ਨਹੀਂ? ਕਿਉਂ ਦਰਦ ਹੁੰਦਾ? ਕਿਉਂਕਿ ਆਪਣੀ ਆਤਮਾ ਆਪਣੇ ਸਰੀਰ ਦੇ ਨਾਲ ਸਾਰੇ ਰੋਮ ਰੋਮ ਨਾਲ ਜੁੜੀ ਹੋਈ ਹੈ ਤੇ ਮਨ ਕਰਕੇ ਸਾਰੇ ਖਿੱਲਰੀ ਹੈ। ਤੇ ਜਿਹੜਾ ਫਰੀਦ ਸਾਹਿਬ ਕਹਿੰਦੇ ਸੁੱਕਾ ਨਾਰੀਅਲ ਲਿਆਓ, ਤੇ ਕਹਿੰਦੇ ਇਹਨੂੰ ਖੜਕਾ ਕੇ ਦੇਖ, ਇਹਦੇ ਵਿੱਚ ਗਿਰੀ ਹੈਗੀ ਹੈ। ਤੇ ਕਹਿੰਦੇ ਜਦੋਂ ਉਹਨੇ ਸੇਵਕ ਨੇ ਗਿਰੀ ਵੇਖੀ, ਖੜਕਾਈ, ਤਾਂ ਉਹ ਗਿਰੀ ਖੜਕੀ ਤੇ ਉਹਨਾਂ ਨੇ ਕਿਹਾ, ਬਿਲਕੁਲ ਜੀ ਖੜਕਦੀ ਹੈ। ਕਹਿੰਦੇ ਬਸ ਜਿਹੜਾ ਰੱਬ ਦੇ ਨਾਲ ਜੁੜਿਆ ਹੈ, ਉਹ ਇਹ ਚੀਜ਼ ਨੂੰ ਜਾਣ ਲੈਂਦਾ, ਪਰਮਾਤਮਾ ਵਸਦਾ ਤਾਂ ਹਰ ਜਗ੍ਹਾ ਤੇ ਹੈ, ਪਰ ਜਿਵੇਂ ਨਲੇਰ ਦੇ ਵਿੱਚ ਗਿਰੀ ਤਾਂ ਹੈਗੀ ਹੈ, ਪਰ ਇਹਦੇ ਵਿੱਚ ਹੁੰਦਿਆਂ ਹੋਇਆਂ ਵੀ ਨਲੇਰ ਤੋਂ ਵੱਖ ਹੈ, ਕਿਉਂਕਿ ਹੈ ਤਾਂ ਉਹਦੇ ਵਿੱਚ ਆ, ਪਰ ਨਲੇਰ ਨੂੰ ਛੱਡਤਾ ਉਹਨੇ। ਜਿਵੇਂ ਹਰੇ ਨਲੇਰ ਦੇ ਵਿੱਚ ਗਿਰੀ ਨੇ ਨਹੀਂ ਛੱਡਿਆ, ਸੁੱਕੇ ਨਲੇਰ ਦੇ ਵਿੱਚ ਉਹਨੂੰ ਭਾਵੇਂ ਕੁਹਾੜਿਆਂ ਨਾਲ ਉੱਤੋਂ ਤੋੜ ਦਿਓ, ਉਹਨੂੰ ਭਾਵੇਂ ਆਰੀਆਂ ਨਾਲ ਵੱਢੀ ਚੱਲੋ, ਛਿੱਲ ਦਿਓ ਉਹਨੂੰ ਪਲਾਸ ਲੈ ਕੇ, ਅੰਦਰਲੀ ਗਿਰੀ ਨੂੰ ਕੁਛ ਨਹੀਂ ਹੁੰਦਾ। ਕਿਉਂ? ਕਿਉਂਕਿ ਉਹਦੇ ਵਿੱਚ ਰਹਿੰਦਿਆਂ ਹੋਇਆਂ ਹੀ ਵੱਖ ਹੋ ਗਈ ਹੈ। ਇਵੇਂ ਜਿਹੜੇ ਰੱਬ ਦੇ ਪਿਆਰੇ ਨੇ, ਪਰਮੇਸ਼ਰ ਦੇ ਪਿਆਰੇ ਨੇ, ਉਹ ਪਹਿਲਾਂ ਹੀ ਪਰਮਾਤਮਾ ਦੇ ਨਾਮ ਨੂੰ ਜਪ ਕੇ, ਪਰਮਾਤਮਾ ਦੇ ਨਾਲ ਜੁੜ ਕੇ ਆਪਣੀ ਰੂਹ ਆਤਮਾ ਨੂੰ ਇਸ ਸਰੀਰ ਦੇ ਨਾਲੋਂ ਵੱਖ ਕਰ ਲੈਂਦੇ ਆ।
ਤੇ ਉਹਨਾਂ ਨੂੰ ਇਹ ਸਮਝ ਆ ਜਾਂਦੀ ਕਿ ਪ੍ਰਮਾਤਮਾ ਹਰ ਜਗ੍ਹਾ ਤੇ ਕਣ ਕਣ ਵਿੱਚ, ਜ਼ਰੇ ਜ਼ਰੇ ਵਿੱਚ ਵਸਦਾ ਹੈ। ਤੇ ਗੁਰੂ ਪਾਤਸ਼ਾਹ ਜੀ ਨੇ ਇਸ ਪਾਵਨ ਸ਼ਬਦ ਦੇ ਵਿੱਚ ਬਖਸ਼ਿਸ਼ ਕੀਤੀ ਹੈ ਕਿ ਉਹ ਹਰ ਜਗ੍ਹਾ ਤੇ ਵਸਦਾ ਹੈ,
ਪੌਣੇ ਤੇ ਅਰਦਾਸ, ਪੌਣੇ ਤੇ 10 ਮਿੰਟ।
ਕਣ ਕਣ ਜ਼ਰੇ ਜ਼ਰੇ ਵਿੱਚ ਵਸਦਾ ਹੈ। ਤੇ ਪਹਿਲੀ ਉਦਾਹਰਣ ਗੁਰੂ ਪਾਤਸ਼ਾਹ ਜੀ ਨੇ ਦਿੱਤੀ, ਆਓ ਆਪਾਂ ਉਹਦੇ ਨਾਲ ਜੁੜੀਏ। ਪੁਹਪ ਮਧ ਜਿਉ ਬਾਸ ਬਸਤ ਹੈ, ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹਿ ਜੈਸੇ ਛਾਈ। ਛਾਈ, ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜੋ ਭਾਈ। ਕਾਹੇ ਰੇ ਬਨ ਖੋਜਨ ਜਾਈ, ਕਾਹੇ ਰੇ ਬਨ ਖੋਜਨ ਜਾਈ। ਪਹਿਲੀ ਮਿਸਾਲ ਦਿੱਤੀ, ਪਰਮਾਤਮਾ ਕਿਵੇਂ ਵਸਦਾ ਹੈ, ਆਪਾਂ ਨੂੰ ਕਿਉਂ ਨਹੀਂ ਸਮਝ ਆਉਂਦਾ। ਪਹਿਲੀ ਉਦਾਹਰਨ ਦਿੱਤੀ ਪੁਹਪ। ਪੁਹਪ ਕਹਿੰਦੇ ਫੁੱਲ ਨੂੰ। ਪੁਹਪ ਮਧ ਜਿਉ ਬਾਸ ਬਸਤ ਹੈ। ਬਾਸ ਹੁੰਦੀ ਵਾਸ਼ਨਾ। ਆਪਾਂ ਨੂੰ ਫੁੱਲ ਦਿਸਦਾ ਹੈ, ਪਰ ਫੁੱਲ ਦੇ ਵਿੱਚ ਵਾਸ਼ਨਾ ਨਹੀਂ ਦਿਸਦੀ, ਉਹਦੀ ਸੁਗੰਧੀ, ਉਹਦੀ ਫਰੈਗਰੈਂਸ ਜਿਹੜੀ ਆਪਾਂ ਨੂੰ ਨਹੀਂ ਦਿਸਦੀ। ਦੂਜੀ ਮਿਸਾਲ ਦਿੱਤੀ ਹੈ, ਮੁੱਕਰ ਮਾਹੇ ਜੈਸੇ ਛਾਈ। ਮੁੱਕਰ ਕੀ ਹੁੰਦਾ? ਸ਼ੀਸ਼ਾ। ਸ਼ੀਸ਼ੇ ਦੇ ਵਿੱਚ ਜਿਵੇਂ ਆਪਣਾ ਪਰਛਾਵਾਂ ਦਿਸਦਾ ਹੈ, ਉਹ ਵੈਸੇ ਪਰਛਾਵਾਂ ਨਹੀਂ ਹੈਗਾ, ਬਿਲਕੁਲ ਹੂਬਹੂ ਆਪਣੀ ਤਸਵੀਰ ਦਿਸਦੀ ਹੈ। ਮੁੱਕਰ ਮਾਹੇ ਜੈਸੇ ਛਾਈ। ਮੈਂ ਇੱਥੇ ਥੋੜ੍ਹਾ ਜਿਹਾ ਇਹਨੂੰ ਵਿਸਥਾਰ ਕਰਨਾ ਚਾਹੁੰਦਾ। ਜਦੋਂ ਆਪਾਂ ਸ਼ੀਸ਼ੇ ਦੇ ਵਿੱਚ ਆਪਣੇ ਆਪ ਨੂੰ ਦੇਖਦੇ ਹਾਂ ਆਪਾਂ, ਜੇ ਆਪਾਂ ਆਪਣੇ ਕੰਨ ਨੂੰ ਹੱਥ ਲਾਉਂਦੇ ਤੇ ਸ਼ੀਸ਼ੇ ਵਿੱਚ ਆਪਣਾ ਪ੍ਰਤੀਬਿੰਬ ਉਹ ਵੀ ਕੰਨ ਨੂੰ ਹੱਥ ਲਾਉਂਦਾ ਹੈ। ਜੇ ਆਪਾਂ ਪੱਗ ਬੰਨ੍ਹਦੇ ਹਾਂ ਤਾਂ ਸ਼ੀਸ਼ੇ ਵਿਚਲਾ ਸਰੀਰ ਵੀ ਪੱਗ ਬੰਨ੍ਹਦਾ ਹੈ, ਪਰ ਉਹਨੂੰ ਨਹੀਂ ਪਤਾ ਕਿ ਆਪਾਂ ਪੱਗ ਬੰਨ੍ਹ ਰਹੇ ਹਾਂ, ਜਿਹੜਾ ਅੰਦਰ ਸਰੀਰ ਹੈ ਸ਼ੀਸ਼ੇ ਦੇ ਵਿੱਚ, ਰਾਈਟ? ਇਸੇ ਤਰ੍ਹਾਂ ਹੀ ਪਰਮਾਤਮਾ ਜਿਹੜਾ ਹੈ, ਉਹ ਸਾਰੇ ਚੇਤਨਾ ਉਹਦੀ ਵਸਦੀ ਹੈ ਤੇ ਆਪਾਂ ਉਹਦਾ ਪਰਛਾਵਾਂ, ਸ਼ੀਸ਼ੇ ਵਾਲੇ ਅੰਦਰਲੇ ਪਾਸੇ ਵਾਲਾ ਪਰਛਾਵਾਂ ਆਪਾਂ, ਉਹ ਕੀ ਕਰਦਾ ਹੈ, ਆਪਾਂ ਨੂੰ ਨਹੀਂ ਪਤਾ, ਪਰ ਉਹਨੂੰ ਪਤਾ ਉਹ ਕੀ ਕਰ ਰਿਹਾ ਸਾਰਾ ਕੁਝ। ਮੁੱਕਰ ਮਾਹੇ ਜੈਸੇ ਛਾਈ।
ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜੋ ਭਾਈ। ਐਵੇਂ ਪ੍ਰਮਾਤਮਾ ਸਾਡੇ ਅੰਦਰ ਨਿਰੰਤਰ ਲਗਾਤਾਰ ਕੰਟੀਨਿਊਸਲੀ ਸਾਡੇ ਵਿੱਚ ਵਸ ਰਿਹਾ ਹੈ। ਤੇ ਇਸ ਵਾਸਤੇ ਗੁਰੂ ਪਾਤਸ਼ਾਹ ਕਹਿੰਦੇ, ਭਟਕ ਨਾ, ਘਟ ਹੀ ਖੋਜੋ ਭਾਈ। ਆਪਣੇ ਹਿਰਦੇ ਵਿੱਚ ਲੱਭ, ਆਪਣੇ ਅੰਦਰ ਹੀ ਲੱਭ। ਦੂਸਰੇ ਪਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਬਖਸ਼ਿਸ਼ ਕੀਤੀ ਹੈ ਜੀ। ਬਾਹਰ ਭੀਤਰ ਏਕੋ ਜਾਣੋ, ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੇ, ਜਨ ਨਾਨਕ ਬਿਨ ਆਪਾ ਚੀਨੇ, ਮਿਟੈ ਨਾ ਭਰਮ ਕੀ ਕਾਈ, ਮਿਟੈ ਨਾ ਭਰਮ ਕੀ ਕਾਈ, ਮਿਟੈ ਨਾ ਭਰਮ ਕੀ ਕਾਈ। ਕਾਹੇ ਰੇ ਬਨ ਖੋਜਨ ਜਾਈ, ਕਾਹੇ ਰੇ ਬਨ ਖੋਜਨ ਜਾਈ। ਦੂਜਾ ਪ੍ਰਮਾਣ ਦਿੱਤਾ। ਸਤਿਗੁਰੂ ਕਹਿੰਦੇ, ਬਾਹਰ ਬਾਹਰਲੇ ਪਾਸੇ, ਭੀਤਰ ਅੰਦਰਲੇ ਪਾਸੇ, ਬਾਹਰ ਭੀਤਰ ਏਕੋ ਜਾਣੋ। ਬਾਹਰ ਵੀ ਉਸੇ ਨੂੰ ਜਾਣੋ, ਅੰਦਰ ਵੀ ਉਹਨੂੰ ਜਾਣੋ। ਹੁਣ ਇਹਦਾ ਮਤਲਬ ਕੀ ਹੋਇਆ? ਬਾਹਰ ਜਾਣਨ ਦਾ ਮਤਲਬ ਕੀ? ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਜਦੋਂ ਬਾਹਰ ਦੇਖਦਾ ਤਾਂ ਇਹ ਨਾ ਦੇਖ ਇਹ ਹਿੰਦੂ ਹੈ, ਇਹ ਨਾ ਦੇਖ ਇਹ ਮੁਸਲਮਾਨ ਹੈ, ਇਹ ਨਾ ਦੇਖ ਇਹ ਜੈਨੀ ਹੈ, ਇਹ ਬੋਧੀ ਹੈ। ਬਾਹਰ ਵੀ ਉਹਦਾ ਰੂਪ ਦੇਖ, ਪਰਮਾਤਮਾ ਨੂੰ ਦੇਖ, ਤੇ ਆਪਣੇ ਅੰਦਰ ਵੀ ਉਸੇ ਦਾ ਰੂਪ ਦੇਖ। ਬਾਹਰ ਭੀਤਰ ਏਕੋ ਜਾਣੋ। ਪਰ ਇਹ ਕਹਿੰਦੇ ਇਹ ਛੇਤੀ ਸਮਝ ਨਹੀਂ ਆਉਂਦੀ ਗੱਲ। ਇਹ ਗੁਰ ਗਿਆਨ ਬਤਾਈ, ਇਹ ਜਿਹੜੀ ਜੁਗਤੀ ਹੈ, ਜਿਹੜਾ ਫਾਰਮੂਲਾ ਹੈ, ਇਹ ਜਿਹੜਾ ਗਿਆਨ ਹੈ, ਇਹ ਗੁਰੂ ਬਤਾਉਂਦਾ ਹੈ, ਗੁਰੂ ਦੱਸਦਾ ਹੈ। ਤੇ ਗੁਰੂ ਪਾਤਸ਼ਾਹ ਫਿਰ ਕਹਿੰਦੇ ਇਹਦੇ ਲਈ ਕੀ ਕਰਨਾ ਪੈਂਦਾ ਜੀ? ਅਖੀਰਲੀ ਪੰਕਤੀ ਕਹਿ ਕੇ ਖਿਮਾ ਦੇ ਜਾਚਕ ਹੋਣਾ, ਫਿਰ ਬਾਬਾ ਜੀ ਅਰਦਾਸ ਕਰਨਗੇ ਗੁਰੂ ਚਰਨਾਂ ਵਿੱਚ। ਜਨ ਨਾਨਕ ਬਿਨ ਆਪਾ ਚੀਨੇ, ਗੁਰੂ ਪਾਤਸ਼ਾਹ ਕਹਿੰਦੇ ਜਿੰਨਾ ਚਿਰ ਚੀਨੈ ਦਾ ਮਤਲਬ ਹੁੰਦਾ ਪਹਿਚਾਨਣਾ। ਆਪਾਂ ਦੂਜਿਆਂ ਦੀ ਬੜੀ ਪਛਾਣ ਕਰਦੇ ਹਾਂ, ਆਪਾਂ ਨੂੰ ਹਰ ਇੱਕ ਬੰਦੇ ਬਾਰੇ ਪਤਾ ਹੈ, ਹਰ ਦੇ ਘਰ ਦੀ ਖਬਰ ਰੱਖਦੇ ਹਾਂ, ਦੁਨੀਆ ਦੀ ਨਿਊਜ਼ ਸਾਡੇ ਕੋਲੇ ਹੈ, ਕਿਹੜੀ ਜਾਣਕਾਰੀ ਹੈ ਜਿਹੜੀ ਸਾਨੂੰ ਨਹੀਂ ਹੁੰਦੀ, ਪਰ ਸਾਨੂੰ ਆਪਣੇ ਆਪ ਦੀ ਖਬਰ ਨਹੀਂ ਹੈਗੀ। ਗੁਰੂ ਪਾਤਸ਼ਾਹ ਕਹਿੰਦੇ ਜਨ ਨਾਨਕ ਬਿਨ ਆਪਾ ਚੀਨੈ, ਜਿੰਨਾ ਚਿਰ ਤੂੰ ਆਪਣੇ ਆਪ ਨੂੰ ਨਹੀਂ ਪਹਿਚਾਣਿਆ ਤਾਂ ਤੇਰਾ ਜਿਹੜਾ ਇਹ ਭਰਮ ਹੈ, ਜਿਹੜਾ ਤੇਰਾ ਇਲੂਜ਼ਨ ਹੈ, ਜਿਹੜਾ ਤੇਰਾ ਵਹਿਮ ਹੈ, ਇਹ ਓਨਾ ਚਿਰ ਮਿਟਣਾ ਨਹੀਂ। ਤੂੰ ਭਰਮ ਦੇ ਵਿੱਚ ਜ਼ਿੰਦਗੀ ਜਿਉ ਰਿਹਾ ਤੇ ਇਸ ਕਰਕੇ ਤੈਨੂੰ ਬਾਹਰ ਭਟਕਣ ਦੀ, ਜੰਗਲਾਂ ਵਿੱਚ ਜਾਣ ਦੀ ਲੋੜ ਨਹੀਂ, ਉਹ ਤਾਂ ਹਰ ਜਗ੍ਹਾ ਦੇ ਉੱਤੇ ਵਸਦਾ ਹੈ। ਸੋ ਆਓ ਸ਼ਬਦ ਦੀ ਸਥਾਈ ਗਾਇਨ ਕਰਕੇ ਆਪਾਂ ਸਮਾਪਤੀ ਕਰੀਏ।